ਕਰਦੇ ਬੇੜੇ ਪਾਰ ਭਗਤਾ। ਗਰਮੀ ਬਹੁਤ, ਇਹ ਤਾਂ ਬਣੀ ਵੀ ਨਹੀਂ ਕੋਈ, ਮੁਰਗੀ ਵੀ ਨਹੀਂ ਫਸੀ। ਲੈ ਬਈ ਚੇਲਿਆ, ਬਈ ਆ ਭਗਤਾ, ਦਮ ਲੈ ਲਾ ਮੁਰਕਾ, ਗਰਮੀ ਬਹੁਤ, ਮੁਰਗੀ ਫਸੀ ਨਹੀਂ ਕੋਈ। ਜੇ ਮੁਰਗੀ ਫਸ ਜੇ, ਹੱਥ ਨੇ ਜਗਾੜ ਬਣ ਜੇ ਵਧੀਆ। ਸਾਰੇ ਦੇਸੀ ਜੇ ਲੋਕ ਨੇ ਪਿੰਡ ਦੇ, ਫਸ ਤਾਂ ਸਕਦੇ ਨੇ ਇਹ ਪਿੰਡ ਦੇ ਲੋਕ। ਪਿੰਡਾਂ ਦੇ ਹੁੰਦੇ ਸਿੱਧੇ ਸਾਦੀ ਨੇ ਇਹ। ਬਾਬਿਆਂ ਦਾ ਗੰਜ ਤੇ ਇਹ ਪੈਰਾਂ 'ਚ ਡਿੱਗਦੇ ਨੇ ਸਾਰੇ। ਚਲੋ ਭਾਈ, ਅੱਜ ਕੱਲ੍ਹ ਵੱਡੇ ਵੱਡੇ ਲੀਡਰ ਪੈਰਾਂ 'ਚ ਡਿੱਗਦੇ ਨੇ, ਇਹਨਾਂ ਦਾ ਡਿੱਗਣਾ ਹੀ ਡਿੱਗਣਾ। ਚੱਲ ਦੇਖਦੇ ਆਂ ਤਾਂ ਕਿੰਨਾ ਕੁ ਚਿਰ ਬੈਠੇਗਾ, ਦਿਨ ਛਿਪਦੇ ਨੂੰ ਜਾਂਦਾ। ਜੋਗੀ ਉੱਤਰ ਪਹਾੜੋਂ ਆਏ, ਬੇਜੀ ਨੇ ਭਲਾ ਕਰਾਉਣਾ ਕਰਾ ਲੋ। ਜੋਗੀ ਉੱਤਰ ਪਹਾੜੋਂ ਆਏ। ਜੈ ਹੋ ਲੱਖ ਨਿਰੰਜਨ, ਲੱਖ ਨਿਰੰਜਨ। ਆ ਬੈਠੀ ਆ ਭੋਲੀ ਜਿਹੀ ਮਾਈ, ਇਹਨੂੰ ਦੇਖਦੇ ਸ਼ੌਂਕ ਕੇ ਜੇ ਲੋਟ ਆਵੇ ਕੰਮ। ਜੈ ਹੋ। ਔਰ ਬੇਬੇ ਠੀਕ ਐ? ਮਾਈ ਠੀਕ ਐ?
ਤੂੰ ਕਿੱਧਰੋਂ ਆ ਗਿਆ ਬਾਬਾ?
ਅਸੀਂ ਤਾਂ ਪਹਾੜਾਂ 'ਚੋਂ ਆਇਆ, ਮੈਂ ਕਿਹਾ ਜਾਂਦੀ ਜਾਂਦੀ ਮਾਈ ਦੇ ਦੁੱਖ ਦੂਰ ਕਰਦਾ। ਤਾਂ ਇੱਕ ਕਿਰਪਾ ਹੀ ਆ ਬਸ ਤੇਰੇ ਤੇ, ਮੈਂ ਤਾਂ ਰੁਕ ਗਿਆ, ਮੇਰੇ ਕੋਲ ਟਾਈਮ ਘੱਟ ਹੈ। ਮੈਂ ਹੋਰ ਦੱਸ ਤੇਰੇ ਤੇ ਕੀ ਤਕਲੀਫ ਹੈ, ਕਿਵੇਂ ਸਰੀਰ ਤਕਲੀਫ ਰਹਿਣਾ? ਮੈਨੂੰ ਲੱਗਦਾ ਤੇਰੇ ਤੇ ਪ੍ਰੋਬਲਮ ਹੈ, ਤੈਨੂੰ ਸ਼ੂਗਰ ਸ਼ਾਗਰ ਦੀ ਲੱਗਦਾ ਤੇਰਾ ਮੱਥਾ ਦੇਖ ਕੇ ਮੈਨੂੰ।
ਨਾ ਬਾਬਾ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ।
ਆ ਤੇਰੀਆਂ ਲਖੀਰਾਂ ਦੱਸਦੀਆਂ ਨੇ ਮੱਥੇ ਤੇ। ਲਾ ਦਿੱਤਾ ਤੇਰੀ ਚੰਗੀ ਐ, ਪਰ ਨੂੰਹ ਤੇਰੀ ਖੰਡੀ ਐ। ਹੋਰ ਮਾਤਾ ਕੀ ਤਕਲੀਫ ਹੈ? ਸਿਰ ਦੀ ਤੋਂ ਲੈ ਕੇ ਪੈਰਾਂ ਦੀਆਂ ਉਂਗਲਾਂ ਤੱਕ ਸੈੱਟ ਕਰ ਦੂ ਬਾਬਾ। ਬੜੇ ਬੰਦੇ ਠੀਕ ਕਰੇ ਨੇ ਹੁਣ ਤੱਕ, ਗੁਣ ਗਾਉਂਦੇ ਨੇ। ਕੀ ਤਕਲੀਫ ਹੈ?
ਤੁਸੀਂ ਆਪੀ ਜਾਣੋ ਜਾਣੋ ਬਾਬਾ।
ਉਹ ਦੱਸ ਭਾਈ, ਬੋਲ ਬੋਲ ਕੇ ਦੱਸ, ਸਾਤੋਂ ਕੀ ਲੁਕਦਾ?
ਨਾ ਤੁਸੀਂ ਆਪੀ ਜਾਣ।
ਸਿੱਧੀ ਲਵਲੀਨ ਲੱਗੀ ਹੋਈ ਹੈ ਸਾਡੀ ਤਾਂ, ਪ੍ਰਮਾਤਮਾ ਦੇ ਨਾਲ ਲਵਲੀਨ ਲੱਗੀ ਹੋਈ ਹੈ। ਇਹ ਛੰਨਾ ਹੋਈ ਨਹੀਂ ਚੱਕਿਆ ਅਸੀਂ ਨੇ, ਵਿੱਚ ਤਾਂ ਹੁੰਦੀ ਨੇ ਲੋਟੂ ਬਾਬੇ, ਅਸੀਂ ਉਹਨਾਂ ਚੋਂ ਨਹੀਂ। ਸਾਡੀ ਤਾਂ ਭਗਤੀ ਕਰੀ ਹੋਈ ਆ, ਬਹੁਤ ਭਗਤੀ ਕਰੀ ਅਸੀਂ ਨੇ। ਤੂੰ ਦੇ ਕੇ ਜਾਊਂ ਤੈਨੂੰ ਧੱਕੂ ਦੇਣਾ, ਮੈਨੂੰ ਲੱਗਦਾ ਸਿੱਧੀ ਜੀ ਹੋ ਸੱਟਾ। ਅੱਛਾ ਲੈ ਤੇਰਾ ਹੱਥ ਦੇਖ ਦਿੰਦਾ ਫਿਰ। ਆਹਾ ਹਾ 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 ਹਾ, ਖਜ਼ਾਨਾ ਹੀ ਲਈ ਬੈਠੀ ਆ ਮਾਈ, ਖਜ਼ਾਨਾ ਹੀ। ਤੇਰੇ ਕਿਸਮਤ ਤਾਂ ਭਾਈ ਜਹਾਜ਼ਾਂ ਦੀ ਸ਼ਹਿਰ ਲਿਖੀ ਹੋਈ ਐ। ਮੁੰਡਾ ਤੇਰਾ ਬਾਹਰ ਗਿਆ ਲੱਗਦਾ ਬੇਬੇ, ਬੋਲਦੀ ਨਹੀਂ ਹੈਗੀ ਤੂੰ, ਗੂੰਗੀ ਤਾਂ ਨਹੀਂ ਹੋ ਗਈ ਕਿਤੇ? ਮੁੰਡਾ ਤੇਰਾ ਬਾਹਰ ਗਿਆ ਲੱਗਦਾ ਜਾਂ ਮੰਨਦੀ ਆ ਬਾਬਿਆਂ ਨੂੰ? ਜਾਮਾ ਘਰ ਵਾਲਾ ਤੇਰਾ ਬਹੁਤ ਨਰਮ ਹੈ, ਹੈਂ? ਨਹੀਂ ਝੂਠ ਨਾ ਬੋਲ, ਦੇਖ ਮੈਂ ਅੰਤਰਜਾਮੀ ਆ, ਪੁੱਛਾ ਤੈਨੂੰ ਐ ਦੇ ਦੂੰਗਾ। ਤੇਰੇ ਰੀੜ੍ਹ ਦੀ ਹੱਡੀ 'ਚ ਵੀ ਦਰਦ ਹੁੰਦਾ, ਮੰਨਦੀ ਐ? ਆਹਾ ਹਾ ਹਾ। ਤੇਰਾ ਪੋਤਾ ਵੀ ਜਹਾਜ਼ਾਂ ਦੀ ਸੈਰ ਕਰੂ, ਪੋਤੀ ਇੰਗਲੈਂਡ ਬਸੂ। ਮੰਨਦੀ ਐ ਬਾਬਿਆਂ ਨੂੰ? ਚਾਰ ਦੇ ਜਹਾਜ਼ ਤੇਰੀ ਮਨ ਦੀ ਇੱਛਾ ਹੈਗੀ ਐ ਜਹਾਜ਼ ਚੜਨ ਦੀ ਤੇਰੀ ਵੀ। ਆਊਗੀ ਲੋਟ ਆਊਗੀ। ਕਿੰਨੀ ਕੁ ਤਕਲੀਫ ਹੈ ਤੇਰੇ ਸਰੀਰ ਨੂੰ ਹੁਣ?
ਬਾਹਲੀ ਜ਼ਿਆਦੇ ਆ।
ਬਹੁਤ ਜ਼ਿਆਦੇ ਆ। ਐਂ ਜੀ ਕਰਦਾ ਵੀ ਕਦੇ ਕਦੇ ਤਾਂ ਜ਼ਹਿਰ ਦੀ ਗੋਲੀ ਖਾ ਲਾਂ।
ਹਾਂ।
ਮੰਨਦੀ ਐ ਜੇ ਮੈਂ ਸੱਚ ਝੂਠ ਨਹੀਂ? ਆਊ ਸਾਹਿਬ ਲੈ ਤੇਰਾ ਜੇ ਪੱਕਾ ਇਲਾਜ ਕਰਦਾ, ਬਾਹਲੀਆਂ ਗੱਲਾਂ ਮੈਨੂੰ ਆਉਂਦੀਆਂ ਨੇ ਦੇਖ। ਜੇ ਤੇਰਾ ਪੱਕਾ ਇਲਾਜ ਕਰਦਾ ਇਕਵੰਜਾ ਹਜ਼ਾਰ ਰੁਪਇਆ ਦੇਂਗੀ ਬਾਬਿਆਂ ਨੂੰ?
ਬਾਬਾ ਇਕਵੰਜਾ ਤਾਂ ਮੇਰੇ ਲਵੇ ਜੂੰ ਨਹੀਂ ਹੋਣੀ।
ਸ਼ਾਮੀ ਬੱਤ ਦੀ ਆ, ਟੀਕਾ ਥੋੜੇ ਲੱਗੂ ਇਹਦੇ। ਜੂੰ ਤਾਂ ਕਿਉਂ ਨਹੀਂ ਮਾਈ ਲੱਗਦੀ, ਤਾਂ ਤੇਰਾ ਸਰੀਰ ਆ, ਘਾਹ ਕੋਠੀ ਆਪਣੀ ਐ। ਕੌਣ ਕੌਣ ਰਹਿੰਦਾ ਉਰੇ?
ਮੈਨੂੰ ਮੈਨੂੰ ਕੋਠੀ 'ਚ ਕੌਣ ਵੜਨ ਦਿੰਦੇ? ਨੂੰਹਾਂ ਨੇ ਮੈਨੂੰ ਕਦੋਂ ਵੜਨ ਦਿੰਦੇ? ਮੈਂ ਤਾਂ ਬਾਹਰੇ ਕੱਢੇ ਬੈਠੀ ਆਂ।
ਅੱਛਾ ਮੁੰਡੇ ਤੇਰੇ ਬਾਹਰ ਨੇ, ਅੰਦਰ ਕੱਲੀ ਨੂੰਹਾਂ ਨੇ।
ਹਾਂ, ਕੱਲੀਆਂ ਨੂੰਹਾਂ ਨੇ ਮੇਰੀਆਂ।
ਅੱਛਾ ਬਜ਼ੁਰਗ ਅੰਦਰੇ ਪਿਆ।
ਉਹ ਹਾਂ, ਬਜ਼ੁਰਗ ਤਾਂ ਅੰਦਰ ਹੀ ਹੋ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਬਾਹਰੇ ਕੱਢਤੀ ਬਹੂਆਂ ਨੇ।
ਅੱਛਾ ਹੋਰ ਤਾਂ ਨਹੀਂ ਕੋਈ ਘਰੇ? ਕੌਣ ਕੌਣ ਆ ਤੁਹਾਡੇ?
ਬਹੂਆਂ ਹੀ ਨੇ ਬਸ।
ਅੱਛਾ ਕੱਲੇ ਬਹੂ ਹੀ ਨੇ। ਉਹ ਕੰਮ ਹਿਸਾਬ ਚ ਪਹਿਲਾਂ ਇਹਨੂੰ ਦੇ ਕੇ ਜਾਣਾ ਦੱਖੂ ਦਾਣੇ, ਫਿਰ ਉਹਨਾਂ ਨੂੰ ਦੇ ਦਾਂ। ਇਕਵੰਜਾ ਤੂੰ ਦੇ ਨਹੀਂ ਸਕਦੀ ਫਿਰ, ਹੈ?
ਨਾ ਨਾ,
ਕੁਛ ਤਾਂ ਹੋਊ ਤੇਰੇ ਕੋਲੇ।
ਮੇਰੇ ਲਈ ਤਾਂ ਕੁਛ ਵੀ ਨਹੀਂ ਹੈਗਾ।
ਬਸ ਠੀਕ ਆ ਮਾਈ, ਕਿ ਤਕਲੀਫ ਦੱਸ ਦੇ ਕਿਹੜੀ ਕਿਹੜੀ ਆ ਤੈਨੂੰ ਹੁਣ।
ਵਾਧੂ ਨੇ ਤਕਲੀਫਾਂ ਤਾਂ ਮੇਰੇ ਤੋਂ ਸੁਣ ਕੇ ਭੱਜੇਗਾ।
ਜੇ ਤੈਨੂੰ ਠੀਕ ਕਰਦਾ ਤਾਂ ਮੰਨੇ ਬਾਬਿਆਂ ਨੂੰ ਫੇਰ ਤਾਂ ਦੇਂਗੀ ਪੈਸੇ।
ਹਾਂ, ਜਿਹੇ ਜੇ ਮੈਂ ਤੋਂ ਸਰਦਾ ਹੋਊ, ਜੇ ਮੈਂ ਠੀਕ ਹੋ ਗਈ ਦੇ ਦੂੰਗੀ।
ਲੈ ਮੈਂ ਤੈਨੂੰ ਥੌਲਾ ਪਾਉਣਾ ਇੱਕ, ਜਾਂ ਮੈਂ ਟੱਲੀ ਵਰਗਾ ਕਰ ਦੂੰਗਾ। ਆਪਦੇ ਮੇਰੇ ਸਾਲਾ ਗੋਡੇ ਨਹੀਂ ਚੱਲਦੇ ਤੇਰੇ ਤੋਂ, ਇਹਨੂੰ ਵੀ ਟੱਲੂ ਵਰਗਾ ਟੱਟੂ ਕਰਿਆ। ਲੈ ਮਾਈ ਜੈ ਬਾਬਾ ਗੱਲ ਮਕੜਾੜੀ ਵਾਲਾ ਵੀ ਆ ਆ ਕੇ ਜਾਂਦੇ ਤੇਰੇ ਨਾਲ ਦੇ ਹੋ ਜਾਣ ਬਾਬੇ। ਬਾਬੇ ਦੀ ਬਣ ਜੇ ਜਾਂਦੀ ਬੁੜੀ ਦਾ ਹੋ ਜੇ ਕਰੁੰਡਾ। ਜੈ ਹੋ ਬਾਬਿਆਂ ਦੀ ਜੈ ਹੋ ਹੋ ਹੋ। ਚੱਕ ਲਾ ਬਾਬਾ ਬੁੜੀ ਨੂੰ। ਉਹ ਨਹੀਂ ਨਹੀਂ ਚੱਕਣਾ ਨਹੀਂ ਬਾਬਿਆਂ ਨੂੰ, ਜਾਂਦੀ ਮਾੜੇ ਮਾੜੇ ਕਰਦੇ ਬਸ। ਜੈ ਹੋ। ਐਸ਼। ਕਿੱਥੇ? ਅੱਛਾ ਤੂੰ ਇਹਦੇ ਵਿੱਚ ਐ, ਜਾਂਦੀ ਨਹੀਂ ਤੂੰ ਹੈ?
ਤੂੰ ਜਾਂਦੀ ਨਹੀਂ। ਮਾਈ ਕੋਈ ਬਗਾਨੀ ਸ਼ੈ ਬੋਲਦੀ ਹੈ, ਕਹਿੰਦੀ ਮੈਂ ਜਾਂਦੀ ਨਹੀਂ। ਜਾਂਦੀ ਤਾਂ ਕਿਵੇਂ ਨਹੀਂ ਤੂੰ, ਤੇਰੇ ਤਾਂ ਵੱਡੇ ਵੱਡੇ ਮਹਾਂਪੁਰਸ਼ ਵੀ ਜਾਣਗੇ। ਉਹ ਵਗ ਜਾ ਤੂੰ, ਵਗ ਜਾ ਤੂੰ। ਜੈ ਬਾਬਾ ਲਗਤਾੜੀਆਂ ਬਾਬੇ ਜਵਾਨ ਜੇ ਜਾਂਦੀ ਬੁੜੀ ਤਾਂ ਹੋ ਜੇ ਮੁੰਡਾ। ਜੈ ਹੋ ਜੈ ਹੋ। ਬਾਬਾ ਦਾ ਮਲੰਗ ਨੇ ਕੋਈ ਕੀ ਆ, ਹੁਣ ਮਰੀ ਨਾ ਤਾਂ ਮੇਰਾ ਥੋੜਾ ਜਿਹਾ ਆਪ ਬਿਨਾਂ ਦੁਕਾਨ ਪਾ ਕੇ ਬਹਿ ਜੇ, ਜੇ ਤੁਰਦ ਹਟਾਉਂਦਾ ਹੋਵੇ ਡਾਕਟਰ ਕੋਲੇ ਕੌਣ ਜਾਣ ਲੋਕ। ਜੈ ਹੋ। ਐਸ਼। ਲੈ ਮਾਈ, ਤੇਰਾ ਸਰੀਰ ਹੋ ਜੂ ਜਮਾ ਟੱਲੀ ਵਰਗਾ। ਇੱਕ ਤਾਂ ਤੂੰ ਨਿਆ ਕਰ ਬਾਬੇ ਨਾਨਕ ਦਾ ਨਾਂ ਤੜਕੇ ਉੱਠ ਕੇ ਲੈਂਦੀ ਨੀ ਤੂੰ, ਗੁਰਦੁਆਰੇ ਵਗ ਜਾ ਕਰ। ਆਪ ਤਾਂ ਜਾਂਦਾ ਨਹੀਂ ਹੈਗਾ ਤੈਨੂੰ ਕਿੱਥੇ। ਲੈ ਰੱਬ ਦਾ ਸੱਚੇ ਪਾਤਸ਼ਾਹ ਨਾਂ ਲੈ ਲਿਆ ਕਰ, ਸਾਧੂ ਸੰਤ ਦਾ ਮੇਰੇ ਵਰਗੇ ਦਾ ਸੇਵਾ ਕਰਦਿਆ ਕਰ। ਜੋੜੀ ਜੁੱਤਾ ਪਵਾਤਾ, ਸੂਟ ਦਵਾਤਾ, ਚੋਲਾ ਦਵਾਤਾ, ਬਾਬਿਆਂ ਦਾ ਤੇਰੇ ਭਲਾ ਹੋ ਜੂ। ਬਾਬਿਆਂ ਨੂੰ ਕਦੇ ਖਾਲੀ ਨਾ ਮੋੜੀ, ਚਾਹੇ ਦਾਨ ਦਕਸ਼ਨਾ ਘੱਟ ਦੇ ਦੀ। ਮੈਂ ਚੀਜ਼ ਦੇ ਕੇ ਜਾਨਾ ਇੱਕ ਤੈਨੂੰ, ਤੈਂ ਆਪਦੇ ਹੱਥ ਤੇ ਲਾ ਕੇ ਮੱਥੇ ਨੂੰ ਲਾਉਣੀ ਆ, ਤੇਰਾ ਸਾਰੇ ਗ੍ਰਹਿ ਕੱਟਿਆ ਜਾਊਗਾ। ਲੈ ਮਾਈ, ਤੇਰੇ ਹੱਥ ਤੇ ਲਾਉਂਗਾ ਮੈਂ ਦਵਾਈ, ਇਹ ਆਪਦੇ ਮੱਥੇ ਨਾਲ ਨੱਕ ਨੂੰ ਸੰਘਾ ਲਈ, ਤੇਰੇ ਸਾਰੇ ਸਰੀਰ ਦੇ ਦਰਦ ਕੀ ਚੱਕੇ ਜਾਣਗੇ। ਤੇ ਤੂੰ ਆ ਚੱਕੀ ਚੱਕੇ ਜਾਣਗੇ, ਦੇਖੀ ਤੂੰ ਟੱਲੀ ਵਰਗੀ ਹੋ ਜਾਏਗੀ। ਤੂੰ ਮੰਨੇ ਬਾਬਿਆਂ ਨੂੰ, ਫਿਰ ਤੂੰ ਐ ਪੈਰ ਧੋ ਧੋ ਪੀਏਂਗੀ ਬਾਬਿਆਂ ਦੇ। ਲੈ ਲੈ ਕੇ ਰੱਬ ਦਾ ਨਾਂ। ਮਾਈ ਮਾਈ ਲੈ, ਇਹਦਾ ਹੋ ਗਿਆ ਕਰੁੰਡਾ। ਦੇਖਦੇ ਆ ਇਹਦੀਆਂ ਨੂੰਹਾਂ ਦਾ ਝੱਟ। ਜੈ ਹੋ ਜੈ ਹੋ ਜੈ ਸੰਤਾਂ ਦੀ। ਅੱਛਾ ਬੱਚਾ, ਮੈਂ ਤਾਂ ਪਾਣੀ ਪੀਣਾ ਸੀਗਾ।
ਆਇਆ ਬਾਬਾ, ਗਾਹੀ ਪੀ ਲਾ।
ਜੈ ਹੋ, ਲੱਖ ਵੇੜੇ ਪਾ ਕਰ ਦੇਣਗੇ। ਘਰ ਤਕੜਾ, ਸ਼ਾਮੀ ਮੋਟੀ ਲੱਗਦੀ ਆ, ਜੇ ਹੱਥ ਚ ਆ ਜਾਣ ਕੇਰਾਂ ਮਾਰ ਕੇ ਤੁਰ ਜੀ ਇਹਨਾਂ ਨੂੰ। ਜੈ ਹੋ।
ਜਿਉਂਦੇ ਰਹੋ ਪੁੱਤ, ਜਿਉਂਦੇ ਰਹੋ, ਵਸਦੇ ਰਹੋ, ਤਕੜੇ ਰਹੋ। ਹੋਰ ਭਾਈ ਗੁੱਡੀ ਠੀਕ ਹੋ?
ਹਾਂ ਬਾਬਾ ਠੀਕ ਆ।
ਹੋਰ ਕੋਈ ਦੁੱਖ ਤਕਲੀਫ ਆ? ਲੈ ਸ਼ੇਰ ਬਣ ਕੇ ਘੁੱਟ ਪਾਣੀ ਦਾ ਪਿਆ ਦੇ ਬਾਬਿਆਂ ਨੂੰ, ਤੇਰੇ ਬੱਚੇ ਜਿਉਣਗੇ, ਤੈਨੂੰ ਜਹਾਜ਼ਾਂ ਦੀ ਸੈਰ ਕਰਾ ਦਿਆਂਗੇ।
ਪਿਆ ਦੇਣੇ ਬਾਬਾ, ਬਹਿ ਜਾ ਬਹਿ ਜਾ ਬਾਬਾ।
ਨਾਲੇ ਲਿਆਈ ਪਾਣੀ ਗਿਆ।
ਲੈ ਬਾਬਾ ਲਿਆਉਣੇ ਪਾਣੀ।
ਹਾਂ ਲੈ ਭਾਈ ਕੁੜੀਏ, ਤਕਲੀਫ ਜੀ ਚ ਲੱਗਦੀਆਂ ਤੂੰ, ਕਿਵੇਂ ਤੇਰਾ ਸਰਜਾ ਸੁੱਟੀ ਬੈਠੀਆਂ, ਕਿਵੇਂ ਤਕਲੀਫ ਹੈ ਕੋਈ ਤੈਨੂੰ?
ਲੈ ਬਾਬਾ ਪਾਣੀ ਪੀ ਲੈ।
ਨਾ ਬਾਬਾ, ਕੋਈ ਤਕਲੀਫ ਨਹੀਂ ਹੈਗੀ ਮੈਨੂੰ।
ਜਿਉਂਦੀ ਵਸਦੀ ਰਹੇ, ਤੇਰੇ ਬੱਚੇ ਜਿਉਣ, ਰੱਬ ਤੇਰਾ ਮੁੰਡੇ ਨੂੰ ਕੈਨੇਡਾ ਭੇਜ ਦੇ। ਕਿਵੇਂ ਕੁੜੀਏ ਪਾਣੀ ਤੱਤਾ ਲਿਆਈ, ਕਿਤੇ ਸੱਸ ਨਾਲ ਤਾਂ ਹੀ ਲੜੀ ਹੋਈ, ਬੈਰ ਬਾਬਿਆਂ ਨਾਲ ਕੱਢਦੀ ਫਿਰਦੀ ਐ।
ਨਾ ਨਾ ਬਾਬਾ,
ਤੱਤਾ ਪਾਣੀ ਮੱਥੇ ਮਾਰਿਆ।
ਬਾਬਾ ਪੀ ਲੈ ਪੀ ਲੈ। ਜਦ ਬੰਦੇ ਆ ਗਏ ਤਾਂ ਹੁਣ ਪਿਆ ਲਵਾਂਗੇ ਪਾਣੀ।
ਕੁੜੀਏ ਗੁੱਸੇ 'ਚ ਐ, ਗੁੱਸੇ ਦਾ ਤੈਨੂੰ ਧੌਲਾ ਪਾ ਕੇ ਜਾਣਾ, ਜ਼ਿਆਦੇ ਗੁੱਸਾ ਕਰਦੀਆਂ ਤੂੰ, ਥੋੜਾ ਜਿਹਾ ਟੈਂਪਰੇਚਰ ਹਾਈ ਨਾ ਕਰਿਆ ਕਰ।
ਬਾਬਾ ਤੂੰ ਪਾਣੀ ਪੀ ਲੈ।
ਇਹ ਘਰ ਦੇ ਵਿੱਚ ਚੱਲਦਾ ਰਹਿੰਦਾ, ਲੜ ਕੇ ਘਰ ਵਾਲੇ ਨਾਲ ਮੈਨੂੰ ਗੁੱਸਾ ਬੋਲਦੀਆਂ ਤੂੰ।
ਬਾਬਾ ਕਿੱਧਰੋਂ ਆਇਆ ਤੂੰ?
ਉਹੀ ਅਜੀ ਦਾ ਕੁੜੀਏ ਪਹਾੜਾਂ ਚੋਂ ਆਇਆ।
ਕਿੱਧਰੋਂ ਆਇਆ ਬਾਬਾ ਤੂੰ ਹੁਣ? ਅੱਛਾ।
ਹਾਂ ਪਹਾੜਾਂ ਚੋਂ ਆਇਆ, ਸ਼੍ਰੀਨਗਰ ਨੂੰ ਚੱਲੇ ਆ ਬਾਬਾ, ਤੁਹਾਡੇ ਭਲੇ ਕਰਦੇ ਜੋ ਤੁਰੇ ਜਾਂਦੇ ਲੋਕਾਂ ਦੇ, ਹੋਰ ਕੀ ਕਰਨਾ ਅਸੀਂ ਨੇ। ਉਹੀ ਨਾ ਸਮਝਿਓ ਕਿਤੇ ਬਾਬਾ ਪਾਟੇ ਜੇ ਝੋਲੇ ਵਾਲਾ, ਇਹਦੇ ਵਿੱਚ ਬਹੁਤ ਕਰਾਮਾਤੀ ਚੀਜ਼ਾਂ ਨੇ,
ਸਾਨੂੰ ਦਿਖਾ ਬਾਬਾ, ਕੀ ਕਰਾਂ ਮਾਤਾ?
ਦਿਖਾ ਦਿੰਦੇ ਆ ਭਾਈ, ਦਿਖਾ ਕੇ ਜਾਊਗਾ ਬਾਬਾ ਤੁਹਾਨੂੰ, ਕਰਾਮਾਤ ਹੀ ਦਿਖਾਉਣ ਆਇਆ।
ਦਿਖਾ ਬਾਬਾ, ਦਿਖਾ ਜਲਦੀ।
ਹਾਂ ਜਾਂ ਕਰਾਮਾਤ ਦਿਖਾਊ, ਤੂੰ ਤਾਂ ਸਾਰੀ ਉਮਰ ਯਾਦ ਰੱਖੋਗੇ।
ਬਾਬਾ ਕੀ ਕਹਿਣਾ ਗਾ?
ਕਹਿਣਾ ਦਾ ਕੀ ਆ ਭਾਈ।
ਸਾਨੂੰ ਸੁਣਾ ਇੱਧਰ ਕੀ ਕਹਿਣਾ।
ਹੋਰ ਭਾਈ ਗੁੱਡੀ ਠੀਕ ਹੋ? ਕਿਵੇਂ, ਕੋਈ ਤਕਲੀਫ ਤਾਂ ਨਹੀਂ ਹੈਗੀ ਤੁਹਾਨੂੰ ਕੋਈ ਸਰੀਰ ਪੱਖੋਂ? ਮੈਨੂੰ ਤੁਹਾਡਾ ਲੱਗਦਾ ਜਿਵੇਂ ਬੀਪੀ ਤੇਰਾ ਕੁੜੀਏ ਵੱਧਦਾ ਹੁੰਦਾ, ਤੇਰਾ ਘਟਦਾ ਹੁੰਦਾ।
ਠੀਕ ਆ ਬਾਬਾ।
ਸਹੀ ਕਿਹਾ ਬਾਬਾ।
ਘਟਦਾ ਹੈਗਾ, ਮੰਨਦੇ ਆ ਬਾਬਿਆਂ ਨੂੰ?
ਹਾਂ ਬਾਬਾ।
ਇਹ ਬੜੇ ਬਾਬੇ ਅੰਤਰਜਾਮੀ ਨੇ, ਇਹ ਕੋਈ ਮਾੜੇ ਮੋਟੇ ਬਾਬੇ ਨਹੀਂ ਹੈਗੇ, ਇਹਦੀ ਲਿਵਲੀਨ ਰੱਬ ਨਾਲ ਲੱਗੀ ਹੋਈ ਹੈ।
ਅੱਛਾ ਬਾਬਾ ਜੀ।
ਲੈ ਭਾਈ ਕੱਲੀ ਕੱਲੀ ਕਰਕੇ ਹੱਥ ਦਿਖਾ ਦੋ।
ਦਿਖਾ ਕੇ।
ਬੱਲੇ ਬੱਲੇ ਬੱਲੇ, ਇੰਨੀਆਂ ਖੁਸ਼ੀਆਂ ਚੱਕੀ ਬੈਠੀਆਂ ਕੁੜੀਏ, ਹਲੇ ਤੂੰ ਘਬਰਾਈ ਜਾਨੀ ਐ। ਹੈਂ ਇੰਨੀਆਂ ਖੁਸ਼ੀਆਂ?
ਅੱਛਾ।
ਹਾਂ ਬਹੁਤ, ਤੇਰੇ ਤਾਂ ਮਾਇਆ ਬੜੀ ਐ ਭਾਈ ਕੁੜੀਏ, ਮਾਇਆ ਇੰਨੀ ਮਾਇਆ, ਓਹੋ ਹੋ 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 ਹੋ, ਤੇਤੋਂ ਸਾਮੀ ਨਹੀਂ ਜਾਣੀ।
ਹਾਂ।
ਕਿਰਪਾ ਹੋ ਜੂ ਤੇਰੇ ਤੇ। ਮੈਂ ਇੱਕ ਥੌਲਾ ਪਾ ਕੇ ਜਾਣਾ, ਇੱਕ ਤੈਨੂੰ ਗਿੱਦੜ ਸਿੰਘੀ ਸਿਖਾ ਕੇ ਜਾਊਂਗਾ।
ਅੱਛਾ।
ਕਰਾਮਾਤ ਹੋ ਜੂ ਤੇਰੇ ਤੇ, ਮਾਂ ਤੂੰ ਮੰਨੇਗੀ ਬਾਬਿਆਂ ਨੂੰ। ਕਰਦਾ ਤੇਰਾ ਇਲਾਜ, ਹੱਥ ਮੁੱਠੀ ਮੀਚ ਕੇ ਰੱਖੀ, ਮੁੱਠੀ ਖੋਲੀ ਨਾ, ਮੁੱਠੀ ਬੰਦ ਹੈ ਜਿੰਨਾ ਚਿਰ ਤੇਰਾ ਪੜਦਾ। ਜਦੋਂ ਮੁੱਠੀ ਖੁੱਲ ਗਈ ਸਾਰੇ ਪਿੰਡ 'ਚ ਸਾਲਾ ਲਾਲਾ ਹੋ ਜਾਂਦੀ ਹੈ। ਮੁੱਠੀ ਆਪਦੀ ਬੰਦ ਰੱਖਣੀ ਚਾਹੀਦੀ ਹੈ।
ਅੱਛਾ। ਅੱਛਾ ਬਾਬਾ।
ਰੱਬ ਦਾ ਨਾਮ ਲਿਆ ਕਰ, ਰੱਬ ਦਾ ਨਾਮ ਨਹੀਂ ਲੈਂਦੀ ਤੂੰ, ਪਰਮਾਤਮਾ ਦਾ ਨਾਮ ਜਪਿਆ ਕਰ, ਵਾਹਿਗੁਰੂ ਸੁਣ ਲਿਆ ਕਰ। ਕਦੇ ਮੇਰੇ ਵਰਗੇ ਸਾਧ ਦੇ ਮਗਰ ਨਾ ਲੱਗਿਆ ਕਰੂੰ ਵੀ ਪਾ ਕੇ ਅੰਦਰ ਵਾੜਦਾ ਤੈਨੂੰ ਦੇਖਿਆ ਕਰਨੀ ਨਾ ਪਾ ਕੇ।
ਕੀ ਬਾਬਾ ਕੀ ਕਹਿਣਾ ਹੈ?
ਉਹ ਤਾਂ ਐਂ ਕਹਿਣਾ ਕੁੜੀਏ ਭਾਈ ਹਿਸਾਬ ਨਾਲ ਬੋਲਣਾ ਵਾ ਹੋ ਜਾਂਦਾ, ਦੁਕਾਨਾਂ ਲੱਗੀ ਨੂੰ ਮੰਨ ਜੂਗਾ।
ਕੀ ਬਾਬਾ?
ਮੈਂ ਭਾਈ ਹੱਥ ਦਿਖਾਉ।
ਸਵਾਰ ਕੇ ਸੁਣਾ ਦੇ ਬਾਬਾ, ਕੀ ਬੋਲੀ ਇਹਨਾਂ ਨੂੰ।
ਉਹ ਭਾਈ ਰੱਬ ਦਾ ਨਾਮ ਲਿਆ ਕਰੋ ਸੱਚੇ ਪਾਤਸ਼ਾਹ ਦਾ, ਐਵੇਂ ਨਾ ਸਾਧੂ ਸੰਤ ਨੂੰ ਪੁੱਠਾ ਬੋਲਿਆ ਕਰੋ। ਦੁੱਧ 'ਚ ਪੱਤੀ ਪਾ ਲਿਆ ਕੁੜੀਏ, ਵਿੱਚ ਲੌਂਗ ਇਲਾਇਚੀ ਪਾ ਦੀ, ਬਾਬੇ ਨੂੰ ਲੌਂਗ ਇਲਾਇਚੀ ਪਾ ਦੀ, ਤੇਰੀ ਕਿਸਮਤ ਚੜ ਜੂਗੀ।
ਅੱਛਾ ਬਾਬਾ, ਤੈਨੂੰ ਇਹੀ ਪਿਆਉਣਗੇ ਬਾਬਾ ਯਾਰ ਬੰਦੇ ਆ ਗਏ ਤੈਨੂੰ ਲੌਂਗ ਲਾਚੀਆਂ ਤਾਂ।
ਉਹ ਕੋਈ ਨਹੀਂ ਭਾਈ, ਕੋਈ ਨਹੀਂ, ਰੁੱਖਾ ਨਾ ਬੋਲ ਚਾਦੂ ਚੰਤ ਤੇਰੇ
ਤੇਰਾ ਕੁੜੀ ਦਾ ਹੱਥ ਦੇਖ ਕੇ ਹੁਣ ਤੂੰ ਤੁਰਦਾ ਲੱਗ ਰੋ।
ਨਾ ਭਾਈ। ਕੁੜੀਏ ਬੱਲੇ ਬੱਲੇ ਕੁੜੀਏ, ਤੂੰ ਤਾਂ ਕਿਸਮਤਾਂ ਵਾਲੀਆਂ ਭਾਗਾਂ ਵਾਲੀਆਂ ਜਹਾਜ਼ਾਂ ਦੀ ਸ਼ਹਿਰ ਹੂ ਤੈਨੂੰ। ਆਹਾ ਹਾ ਹਾ, ਬੜਾ ਤੂੰ ਤਾਂ ਖਜ਼ਾਨਾ ਭਾਈ ਤੇਰੇ ਕੋਲੇ ਹੈ।
ਬਾਬਾ ਕੀ ਖਜ਼ਾਨਾ ਹੈ?
ਅਗਲੇ ਸਾਲ ਤੂੰ ਕੈਨੇਡਾ ਚੱਲੀ ਐ।
ਅੱਛਾ।
ਹਾਂ, ਟਿਕਟ ਜਹਾਜ਼ ਦੀ ਪੱਕੀ ਹੋ ਜੀ। ਆਪ ਮੇਰਾ ਸੋਹਣਾ ਕਰੇ ਧਰਮਗੜ੍ਹ ਨਹੀਂ ਗਿਆ, ਸੋਚਦਾ ਕੈਨੇਡਾ ਭੇਜਣ ਨੂੰ, ਭੇਜੀ ਖੜਾ ਕੈਨੇਡਾ।
ਕੀ ਬਾਬਾ?
ਉਹ ਤਾਂ ਬਾਬਾ ਇਹ ਗੱਲ, ਉਹ ਭਾਈ ਅਸੀਂ ਮੂੰਹ ਦੇ ਵਿੱਚ ਪ੍ਰਮਾਤਮਾ ਨਾਲ ਰੱਬ ਨਾਲ ਨਾਲ ਜੋੜ ਦਿਆਂਗੇ।
ਬਾਬਾ ਸਮਾਰ ਕੇ ਸੁਣਾ ਦੇ। ਉਹਦਾ ਪਰਾ ਹੋ ਕੇ ਕਰਦਾ ਬਾਬਾ।
ਉਹ ਭਾਈ ਇਹ ਸਾਡੀ ਕਿਸਮਤ ਨਾਲ ਜੁੜੀ ਹੋਈ ਗੱਲ ਹੁੰਦੀ ਹੈ, ਤੁਹਾਨੂੰ ਨਹੀਂ ਇਹ ਪਤਾ ਹੈਗਾ ਗੱਲਾਂ ਦਾ।
ਅੱਛਾ ਬਾਬਾ, ਅੱਛਾ।
ਹਾਂ, ਐਂ ਕਰਿਆ ਕਰੀ ਤੂੰ, ਇੱਕ ਚੌਲਾਂ ਦੀ ਮੁੱਠੀ ਵਿੱਚ ਮੂੰਗੀ ਦੇ ਦਾਣੇ ਪਾ ਕੇ ਕੀੜਿਆਂ ਨੂੰ ਪਾਇਆ ਕਰ।
ਠੀਕ ਹੈ ਬਾਬਾ।
ਹਾਂ, ਤੇਰੇ ਘਰ ਵਾਲਾ ਹੈਗਾ ਮੇਰੂ ਕਬੂਤਰੀ ਦੇ ਵਰਗਾ।
ਠੀਕ ਹੈ ਬਾਬਾ।
ਹਾਂ, ਤੇ ਮੰਨੇ ਬਾਬਿਆਂ ਨੂੰ ਤੂੰ ਦੇਖੇਂਗੀ, ਤੇਰਾ ਭਾਗ ਚੜ ਜਾਣਗੇ ਤਾਹਾਂ। ਇੱਕ ਤੂੰ ਕਰਿਆ ਕਰ, ਕਬੂਤਰਾਂ ਨੂੰ ਪਾਇਆ ਕਰ ਚੋਗਾ।
ਠੀਕ ਹੈ ਬਾਬਾ।
ਹਾਂ, ਤੇਰੇ ਘਰ ਵਾਲਾ ਜਿਵੇਂ ਕਬੂਤਰ ਵਰਗਾ ਮਿਲੂ।
ਠੀਕ ਹੈ ਬਾਬਾ।
ਮੰਨੇ ਬਾਬਿਆਂ ਨੂੰ ਐ ਠੰਡੀ ਠਾਰ ਇੱਕ ਲੱਸੀ ਪਾਇਆ ਕਰ ਕੁੱਤਿਆਂ ਨੂੰ ਕੌਲੇ ਦੇ ਮੂਹਰੇ, ਤੇਰੀ ਸੱਸ ਸੌ ਜਿਵੇਂ ਠੰਡੀ ਠਾਰ।
ਠੀਕ ਹੈ ਬਾਬਾ, ਠੀਕ। ਠੀਕ ਹੈ ਬਾਬਾ। ਠੀਕ ਹੈ ਬਾਬਾ, ਫਿਰ ਜਮਾ ਫਿਰ ਜਮਾ ਠੀਕ ਹੈ ਬਾਬਾ, ਫਿਰ ਜਮਾ ਠੀਕ ਹੈ, ਸੱਸ ਠੰਡੀ ਸਾਰੀ ਮਿਲ ਜੇ।
ਹਾਂ ਹਾਂ, ਠੰਡੀ ਠਾਰ ਨਹੀਂ, ਉਵੇਂ ਠੰਡੀ ਨਹੀਂ ਕਰਦੇ ਅਸੀਂ, ਊਂ ਸਵਾਦ ਹੀ ਠੰਡੀ ਕਹਿੰਦੇ ਆ, ਊਂ ਮਖੌਲ ਕਰਦੇ ਆ ਬਾਬਿਆਂ ਨੂੰ। ਬਾਬੇ ਨੂੰ ਕਦੇ ਵੀ ਮਖੌਲ ਨਹੀਂ ਕਰੀਦਾ ਹੁੰਦਾ ਸਾਧੂ ਸੰਤ ਨੂੰ। ਹਾਂ, ਵੀ ਠੰਡੀ ਨਹੀਂ ਮਤਲਬ ਵੀ ਲੱਸੀ ਵਾਂਗੂ ਠੰਡੀ।
ਠੀਕ ਹੈ ਬਾਬਾ।
ਲੱਸੀ ਜਿਵੇਂ ਆਪਣੇ ਅੰਦਰ ਕਾਲਜਾ ਠਾਰ ਦਿੰਦੀ ਆ, ਉਵੇਂ ਅੰਦਰੋਂ ਤੇਰੀ ਸੱਸ ਠੰਡੀ ਹੋਊਗੀ।
ਠੀਕ ਹੈ।